ਬਿਲਕੁਲ ਜੀ ਇੱਥੇ 90 ਲੱਖ ਦਾ ਜਿਹੜਾ ਕੰਮ ਹੈ ਉਹ ਜਿਹੜੀ ਪ੍ਰਵਾਨਗੀ ਦਿੱਤੀ ਗਈ ਹੈ ਜਿਹਦੇ ਵਿੱਚ ਸੜਕਾਂ ਜਿਹੜੀਆਂ ਟੁੱਟੀਆਂ ਸੀ ਜਿਹਦੇ ਵਿੱਚ ਸਭ ਤੋਂ ਮੇਨ ਜ਼ਰੂਰੀ ਜਿਹੜੀ ਪਾਇਨ ਸਕੂਲ ਦੀ ਜਿਹੜੀ ਸੜਕ ਸੀ ਉਹਦੀ ਬਹੁਤ ਜ਼ਿਆਦਾ ਡਿਮਾਂਡ ਆ ਰਹੀ ਸੀ ਔਰ ਵੀ ਕਿਉਂਕਿ ਛੋਟੇ ਬੱਚੇ ਵੀ ਪੜਦੇ ਸੀ ਉਸ ਇਹ ਸੜਕ ਨੂੰ ਹੁਣ ਪਹਿਲ ਦੇ ਆਧਾਰ ਤੇ ਜਿਹੜੀ ਸ਼ੁਰੂਆਤ ਕਰਨ ਜਾ ਰਹੇ ਹਾਂ ਤਾਂ ਜੋ ਕਿ ਸਾਡੇ ਬੱਚਿਆਂ ਨੂੰ ਸਾਡੇ ਜਿਹੜੇ ਪਰਿਵਾਰ ਨੇ ਜਿਹੜੇ ਛੱਡਣ ਆਉਂਦੇ ਨੇ ਉਹਨਾਂ ਨੂੰ ਵੀ ਕਿਸੇ ਵੀ ਕਿਸਮ ਦੀ ਦਿੱਕਤ ਨਾ ਆਵੇ ਔਰ ਬਾਕੀ ਵੀ ਜਿਹੜੀ ਅੱਛੀ ਸੱਤ ਗਲੀਆਂ ਇੱਥੋਂ ਦੀਆਂ ਪਾਸ ਕੀਤੀਆਂ ਨੇ ਉਹਦਾ ਵੀ ਦਿਨ ਪ੍ਰਤੀ ਦਿਨ ਬਾਦ ਉਦਘਾਟਨ ਜਿਹਾ ਕਰਦੇ ਰਹੇ ਸੋ ਬਾਅਦ ਬਾਈ ਇਲੈਕਸ਼ਨ ਆ ਰਹੇ ਆ ਤਨ ਤਨ ਵੀ ਚੋਣ ਚ ਚਲੇ ਬਿਲਕੁਲ ਜੀ ਤਿਆਰੀ ਹੈ ਪੂਰੀ ਕੋਈ ਦਿੱਕਤ ਨਹੀਂ ਲੋਕ ਨਾਲ ਨੇ ਪਿੰਡਾਂ ਦੇ ਵਿੱਚ ਬਿਜਲੀ ਪੂਰੀ ਆ ਰਹੀ ਹੈ ਜੋ ਵਾਦੇ ਕੀਤੇ ਸੀ ਉਹਨਾਂ ਵਾਦਿਆਂ ਤੇ ਆਮ ਆਦਮੀ ਪਾਰਟੀ ਖਰੀ ਉੱਤਰ ਰਹੀ ਹੈ ਲੋਕ ਨਾਲ ਤੁਰੇ ਨੇ ਕਲੋਤੇ ਨੇ ਅੱਜ ਤਗੜੇ ਹੋ ਗਏ ਬਿਲਕੁਲ ਇਕ ਤੇ ਮੈਂ ਦੱਸਣਾ ਚਾਹੁੰਦਾ ਵੀ 4.5 ਕਰੋੜ ਦੇ 4 4 ਕਰੋੜ 12 ਲੱਖ ਦੇ ਜਿਹੜੇ ਟੈਂਡਰ ਲਾਈਟਾਂ ਦੇ ਜਿਹੜੇ ਪਾਸ ਕਰ ਦਿੱਤੇ ਨੇ ਜਿਹੜੇ ਮੇਨ ਕਿਉਂਕਿ ਇੰਟਰਨਲ ਜਿਹੜਾ ਉਹ ਹੱਲੇ ਕਾਰਪੋਰੇਸ਼ਨ ਸਾਡੇ ਅੰਡਰ ਨਹੀਂ ਹੈਗੀ ਪਰ ਜਿਹੜੀਆਂ ਮੇਨ ਰੋਡਸ ਨੇ ਜਿਹੜੀਆਂ ਸਾਰੀਆਂ ਆਪਾਂ ਉਹਨਾਂ ਤੇ ਵਰਕ ਕਰਕੇ ਔਰ ਲਾਈਟਾਂ ਜਿਹੜੀਆਂ ਨੇ ਲਗਾਉਣ ਜਾ ਰਹੇ ਆ ਔਰ ਜਿਹੜੇ ਜਿਹੜੇ ਅੱਜ ਕਮਿਸ਼ਨਰ ਸਾਹਿਬ ਨਾਲ ਵੀ ਮੀਟਿੰਗ ਆ ਵੀ ਜਿੱਥੇ ਜਿੱਥੇ ਵੀ ਕੋਈ ਕਮੀ ਪੇਸ਼ੀ ਆ ਜਿੱਥੇ ਵੀ ਸਰਕਾਰ ਦੀ ਲੋੜ ਹੈ ਕਿਉਂਕਿ ਬਾਹਰੋਂ ਸੰਗਤਾਂ ਵੱਧ ਹੁੰਦੀਆਂ ਨੇ ਪ੍ਰੋਪਰਲੀ ਪੂਰੀ ਤਿਆਰੀ ਨਾਲ ਆਪਾਂ ਬਾਬਾ ਜੀ ਦਾ ਵਿਆਹ ਜਿਹੜੇ ਕੋਈ ਕਸਰ ਨਹੀਂ ਰਹਿਣ ਦਵਾਂਗੇ ਸਾਡੇ ਵੱਲੋਂ ਪਹਿਲ ਕਦਮੀ ਵੀ ਹੁੰਦੀ ਹੈ ਔਰ ਸਾਡੀ ਕੋਸ਼ਿਸ਼ ਵੀ ਹੁੰਦੀ ਹੈ ਵੀ ਜਿਹੜੀਆਂ ਬਾਹਰੋਂ ਸੰਗਤਾਂ ਆਉਣ ਉਹਨਾਂ ਨੂੰ ਵਧੀਆ ਸਹੂਲਤ ਮਿਲ ਸਕੇ ਦੀ ਗਲੀ ਬਣਾਨੀ ਹੈ ਤੇ ਤੁਸੀਂ ਅਗਲੇ ਹਫਤੇ ਅਸੀਂ ਲਾਵਾਂਗੇ ਸਕੂਲ ਤੇ ਅਸੀਂ ਸੜਕ ਬਣਾਵਾਂਗੇ ਬਹੁਤ ਅੱਛਾ ਲੱਗਿਆ ਕਿਉਂਕਿ ਇਹ ਪ੍ਰੋਬਲਮ ਬੱਚਿਆਂ ਨੂੰ ਆਂਦੀ ਸੀ ਉਸ ਵੇਲੇ ਲੋਕ ਵਾਲੀ ਸੜਕ ਇਮੀਡੀਏਟਲੀ ਪੈਲੀ ਸੀ ਤਾਂ ਕਿ ਇਸ਼ੂ ਨਾ ਆਏ ਬੜਾ ਜ਼ਰੂਰੀ ਤੇ ਹੈ ਸੀ ਸੀਮੈਂਟ ਵਾਲੀ ਸੜਕ ਤੇ ਹੁਣ ਇਹ ਬਣਾ ਲਗੇ ਆ ਤੁਹਾਡੀ ਮੁਸ਼ਕਲ ਜਿਹੜੀ ਅੱਜ ਹੱਲ ਹੋ ਗਈ ਦੇਖੋ ਇਹ ਮੁਸ਼ਕਲ ਕੋਈ 4 ਸਾਲ ਪਹਿਲਾਂ ਸੀ 4 ਸਾਲ ਪਹਿਲਾਂ ਸ਼ੁਰੂ ਹੋਈ ਸੀ ਜਿਹੜੋਂ ਇਹ ਸੜਕ ਪੁੱਟ ਕੇ ਸੀਵਰੇਜ ਪਈ ਸੀ ਉਸ ਤੋਂ ਬਾਅਦ ਆ